Welcome to Khanna News Live. Samrala ਵਿਖੇ SMO ਡਾਕਟਰ ਤਾਰਕਜੋਤ ਸਿੰਘ ਉੱਪਰ ਹਮਲਾ ਕਰਨ ਵਾਲਿਆਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸਿਵਲ ਹਸਪਤਾਲ ਦਾ ਸਫਾਈ ਸੇਵਕ ਹੀ ਮਾਸਟਰਮਾਈਂਡ ਨਿਕਲਿਆ ਅਤੇ ਇੱਕ ਮਹੰਤ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਐਸਐਸਪੀ ਅਮਨੀਤ ਕੌਂਡਲ ਖੰਨਾ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਮਿਤੀ 25 ਫਰਵਰੀ ਨੂੰ ਤਾਰਕਜੋਤ ਸਿੰਘ ਵਾਸੀ ਗੋਬਿੰਦ ਨਗਰ ਸਮਰਾਲਾ ਨੇ ਪੁਲਿਸ ਪਾਸ ਇਤਲਾਹ ਕੀਤੀ ਸੀ ਕਿ ਉਹ ਸਿਵਲ ਹਸਪਤਾਲ ਸਮਰਾਲਾ ਵਿਖੇ ਬਤੌਰ SMO ਡਿਊਟੀ ਕਰਦਾ ਹੈ ਅਤੇ ਸਮਰਾਲਾ ਵਿਖੇ ਆਪਣੀ ਰਿਹਾਇਸ਼ ਤੇ ਰਹਿੰਦਾ ਹੈ। ਮਿਤੀ 24 ਫਰਵਰੀ ਨੂੰ ਤਕਰੀਬਨ 11 ਵਜੇ ਉਹ ਸਿਵਲ ਹਸਪਤਾਲ ਸਮਰਾਲਾ ਵਿਖੇ ਆਪਣੀ ਕਾਰ ਬਰੀਜ਼ਾ ਤੇ ਸਵਾਰ ਹੋ ਕੇ ਘਰ ਨੂੰ ਜਾ ਰਿਹਾ ਸੀ ਤਾਂ ਇੱਕ ਵਰਨਾ ਕਾਰ ਵਿੱਚ ਤਿੰਨ ਚਾਰ ਨੌਜਵਾਨਾਂ ਨੇ ਉਸ ਦੀ ਕਾਰ ਨੂੰ ਘੇਰ ਲਿਆ ਅਤੇ ਕਾਰ ਸਵਾਰ ਵਿਅਕਤੀ ਆਪਣੀ ਕਾਰ 'ਚੋਂ ਉਤਰ ਕੇ ਨੀਚੇ ਆਏ, ਜਿਨ੍ਹਾਂ ਦੇ ਹੱਥਾਂ ਵਿੱਚ ਕੁਝ ਫੜਿਆ ਹੋਇਆ ਸੀ, ਜੋ ਕਿ SMO ਨੂੰ ਧਮਕੀਆਂ ਦੇਣ ਲੱਗ ਗਏ। ਉਹ ਡਰਦੇ ਹੋਏ ਆਪਣੀ ਕਾਰ ਨੂੰ ਭਜਾ ਕੇ ਲੈ ਗਿਆ। ਤਾਰਕਜੋਤ ਸਿੰਘ ਦੀ ਸ਼ਿਕਾਇਤ ਤੇ ਉਕਤ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਸੀ, ਜਿਨ੍ਹਾਂ ਦੀ ਤਫਤੀਸ਼ ਕਰਕੇ ਸਮਰਾਲਾ ਪੁਲਿਸ ਵੱਲੋਂ ਉਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ।
ਸਾਰੇ ਹੋ ਗਏ ਸਾਥੀ?
ਜੀ। ਜੀ ਮੈਮ, ਕੀ ਮੋਟਿਵ ਹੈ ਜੀ ਅੱਜ ਦੀ ਪ੍ਰੈਸ ਕਾਨਫਰੰਸ?
ਅੱਜ ਦੀ ਪ੍ਰੈਸ ਕਾਨਫਰੰਸ ਜੀ ਸਾਡਾ 25 ਤਰੀਕ ਨੂੰ, 25 ਫੈਬਰੂਰੀ ਨੂੰ SMO Samrala ਡਾਕਟਰ ਤਰਕਜੋਤ ਸਿੰਘ ਜਿਹੜੇ ਹੈਗੇ, ਕਾਫੀ ਪੁਰਾਣੇ ਇੱਥੇ ਡਾਕਟਰ ਹੈਗੇ ਸਰਕਾਰੀ, ਉਹਨਾਂ ਉੱਤੇ ਇੱਕ ਅਟੈਕ ਦਾ ਮਸਲਾ ਸਾਹਮਣੇ ਆਇਆ ਸੀਗਾ 24 ਤਰੀਕ ਰਾਤ ਨੂੰ। ਉਹਦੇ ਬਿਹਾਫ ਤੇ ਸਮਰਾਲਾ ਪੁਲਿਸ ਸਟੇਸ਼ਨ 'ਚ ਇੱਕ FIR lodge ਹੋਇਆ ਸੀਗਾ ਜੀ, 341, 506, 34 IPC 'ਚ। ਉਹਦੀ ਤਫਤੀਸ਼ 'ਚ ਕੱਲ੍ਹ ਸਾਡਾ ਇਹ ਕਾਈਂਡ ਆਫ ਬਲਾਈਂਡ ਕੇਸ ਹੀ ਸੀਗਾ। ਸਾਡੀ ਬੜੀ sustained technical and scientific investigation ਤੇ ਫਾਈਨਲੀ ਸਾਡੀ ਖੰਨਾ ਪੁਲਿਸ ਨੂੰ ਸਕਸੈਸ ਮਿਲੀ ਹੈ ਤੇ ਇਸ ਕੇਸ 'ਚ ਜਿਹੜੇ ਮੇਨਲੀ ਚਾਰ ਵਿਅਕਤੀ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਦੇ ਸੰਬੰਧ 'ਚ ਹੀ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ। ਇਹਦੀ ਜਿਹੜਾ ਸਾਡੇ ਬਲਾਈਂਡ ਕੇਸ ਕ੍ਰੈਕ ਕਰਨ 'ਚ ਇਹਦਾ ਸ਼੍ਰੇਅ ਜਾਂਦਾ ਹੈ ਜੀ SPD Saurav Jindal, ਇਹਨਾਂ ਦੇ ਅੰਡਰ DSP Samrala Tarlochan Singh, DSP D Sukhamrit Randhawa, ਆਪਣੇ ਇੰਚਾਰਜ CIA inspector Amandeep Singh, SHO Samrala Rao Varinder, ਇਹਨਾਂ ਸਾਰਿਆਂ ਨੇ ਮਿਲ ਕੇ ਬਹੁਤ ਹੀ ਸੂਝ-ਬੂਝ ਤੇ ਪੇਸ਼ੈਂਟਲੀ ਔਰ ਸਸਟੇਨਡ ਵੇ ਨਾਲ ਇਸ ਕੇਸ ਨੂੰ ਕ੍ਰੈਕ ਕੀਤਾ ਹੈ। ਇਹਦੀ ਡਿਟੇਲ 'ਚ ਮੈਂ ਦੱਸਣਾ ਚਾਹਾਂਗੀ ਜੀ, 25 ਤਰੀਕ ਨੂੰ ਸਾਨੂੰ ਡਾਕਟਰ ਤਰਕਜੋਤ ਸਿੰਘ ਜਿਹੜੇ SMO Samrala ਹੈਗੇ, ਅਰਾਊਂਡ I think ਕਾਫੀ ਪੁਰਾਣੇ ਅਰਸੇ ਤੋਂ ਇੱਥੇ ਸੇਵਾਵਾਂ ਨਿਭਾ ਰਹੇ ਹੈ ਮੈਡੀਕਲ ਵਿੰਗ 'ਚ। ਉਹਨਾਂ ਵੱਲੋਂ ਸਾਨੂੰ ਕੰਪਲੇਂਟ ਮਿਲੀ ਸੀ ਕਿ ਜਿਹੜੀ 24 ਤਰੀਕ ਨੂੰ ਅਰਾਊਂਡ 11, 11:15 ਵਜੇ ਜਦੋਂ ਡਿਊਟੀ ਤੋਂ ਆਫ ਕਰਕੇ ਆਪਣੇ ਰੈਜ਼ੀਡੈਂਸ ਤੇ ਜਾ ਰਹੇ ਸੀਗੇ, ਉਹ ਸਮਰਾਲੇ ਹੀ ਰਹਿੰਦੇ ਆਪਣੇ ਸਿਵਲ ਹਸਪੀਟਲ ਦੇ ਨੇੜੇ, ਤਾਂ ਉਹਨਾਂ ਨੂੰ ਇੱਕ ਆਪਣੀ ਗੱਡੀ, ਉਹ ਬਰੀਜ਼ਾ ਕਾਰ ਉਹਨਾਂ ਕੋਲ ਹੈਗੀ, ਉਹਦੇ 'ਚ ਆਪਣੇ ਘਰ ਜਾ ਰਹੇ ਸੀਗੇ, ਤਾਂ ਉਹਨਾਂ ਨੂੰ ਇੱਕ ਵਰਨਾ ਗੱਡੀ ਆਈ ਜਿਹਦਾ ਨੰਬਰ PB 65 ਤੋਂ ਸ਼ੁਰੂ ਹੁੰਦਾ ਸੀ। ਉਹਦੇ 'ਚ ਤਿੰਨ ਚਾਰ ਨੌਜਵਾਨ ਸਵਾਰ ਸੀਗੇ। ਉਹਨਾਂ ਨੇ ਉਹਨਾਂ ਦੀ ਗੱਡੀ ਨੂੰ ਘੇਰ ਲਿਆ ਔਰ ਉਹਨਾਂ ਨੂੰ ਕ੍ਰਿਮੀਨਲੀ ਇੰਟੀਮੀਡੇਟ ਕੀਤਾ, ਪਰ ਕਿਸੇ ਤਰ੍ਹਾਂ ਆਪਣੀ ਜਾਨ ਬਚਾ ਕੇ ਉੱਥੋਂ ਭੱਜੇ। ਬਟ he also ਸੌ ਕਿ ਜਿਹੜੇ ਉਹ ਬੰਦੇ ਸੀਗੇ, ਉਹਨਾਂ ਨੇ ਹੱਥਾਂ 'ਚ ਕੁਝ ਫੜਿਆ ਹੋਇਆ ਸੀ, ਵਿਚ could have been ਕੋਈ ਫੇਟਲ ਚੀਜ਼ ਹੋ ਸਕਦੀ ਸੀ ਨੁਕਸਾਨ ਪਹੁੰਚਾਉਣ ਲਈ।
ਸੋ ਉਸ ਬਿਹਾਫ ਤੇ ਅਸੀਂ ਨਾਮਾਲੂਮ ਵਿਅਕਤੀਆਂ ਦੇ ਖਿਲਾਫ FIR number 39 25 ਫੈਬਰੂਰੀ ਨੂੰ ਲੌਂਚ ਕੀਤੀ ਸੀਗੀ ਅੰਡਰ ਸੈਕਸ਼ਨ 341, 506, 34 IPC, ਥਾਣਾ ਸਮਰਾਲਾ। ਸੋ ਇਸ because ਸਾਡੇ ਜ਼ਿਲ੍ਹੇ ਦੇ ਬੜੇ ਹੀ ਰਿਨਾਊਂਡ ਔਰ ਰਿਸਪੈਕਟੇਬਲ ਸਿਟੀਜ਼ਨ ਹੈ ਔਰ ਇੱਕ ਬਿਲਕੁਲ ਹੀ ਬਲਾਈਂਡ ਕੇਸ ਸੀਗਾ, ਉਹਦੀ ਗੰਭੀਰਤਾ ਨੂੰ ਦੇਖਦੇ ਹੋਏ ਅਸੀਂ ਆਪਣੀ ਟੀਮਾਂ ਬਣਾਈਆਂ, ਜਿਹਦੇ 'ਚ ਸਮਰਾਲਾ ਦੀ ਵੀ ਟੀਮ ਸੀਗੀ ਔਰ ਖੰਨਾ ਪੁਲਿਸ ਦੀ ਜਿਹੜੀ CIA wing ਹੈ, ਇਹਨਾਂ ਦੀ ਵੱਖ-ਵੱਖ ਪਾਰਟੀਆਂ ਬਣਾਈਆਂ ਗਈਆਂ। ਕਿਸੇ ਨੇ ਉਹਨੂੰ CCTVs ਤੇ ਪੂਰੀ ਟ੍ਰੇਲ ਫੋਲੋ ਕੀਤੀ, ਕਿਸੇ ਨੇ ਜਿਹੜੀ ਗੱਡੀਆਂ, ਵਰਨਾ ਗੱਡੀ ਸੀ, ਉਹਦੀ ਅਸੀਂ ਹਰ ਤਰ੍ਹਾਂ ਦੀ ਸਾਇੰਟੀਫਿਕ ਵੇ ਨਾਲ ਜੋ ਵੀ ਗੱਡੀਆਂ ਸੀ ਵੈਰੀਫਾਈ ਕੀਤੀਆਂ। ਫਾਈਨਲੀ ਸਾਨੂੰ ਕੱਲ ਸਕਸੈਸ ਮਿਲੀ ਜਦੋਂ ਅਸੀਂ ਇਸ ਕੇਸ 'ਚ ਇਨਵੋਲਵਡ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ 'ਚ ਇੱਕ ਦਾ ਨਾਂ ਹੈਗਾ ਜੀ ਰੇਨੂ ਮਹੰਤ, ਇਹ ਵਾਸੀ ਬਹਿਲੋਲਪੁਰ, ਥਾਣਾ ਮਾਛੀਵਾੜਾ ਸਾਹਿਬ ਦੇ ਹੈਗੀ। ਦੂਜਾ ਮਨਪ੍ਰੀਤ ਸਿੰਘ ਉਰਫ ਮਨੀ, ਇਹ ਵੀ ਵਾਸੀ ਬਹਿਲੋਲਪੁਰ। ਤੀਜਾ ਸੰਜੀਵ ਕੁਮਾਰ ਉਰਫ ਲੱਕੀ, ਇਹ ਰਹਿਣ ਵਾਲਾ ਹੈ ਜੀ ਵਾਰਡ ਨੰਬਰ 1, ਮੁਹੱਲਾ ਰਾਈਵਾੜਾ, ਚਮਕੌਰ ਸਾਹਿਬ, ਜ਼ਿਲ੍ਹਾ ਰੋਪੜ ਦਾ। ਔਰ ਚੌਥਾ ਜਗਜੀਵਨ ਕੁਮਾਰ ਹੈ ਔਰ ਇਹ ਵੀ ਰਹਿਣ ਵਾਲਾ ਜੀ ਬਹਿਲੋਲਪੁਰ ਦਾ। ਔਰ ਜਿਹੜੀ ਇਹਨਾਂ ਦੀ ਪੁੱਛਗਿੱਛ ਕੀਤੀ ਗਈ, ਉਹਦੇ ਚੋਂ ਸਾਹਮਣੇ ਆਇਆ ਕਿ ਜਿਹੜਾ ਰੇਨੂ ਮਹੰਤ ਹੈ, ਇਹਦਾ ਪਿੰਡ ਬਹਿਲੋਲਪੁਰ ਵਿੱਚ ਇੱਕ ਡੇਰਾ ਹੈ, ਜਿੱਥੇ ਮਨਪ੍ਰੀਤ ਸਿੰਘ ਔਰ ਜਗਜੀਵਨ ਕੁਮਾਰ, ਬੇਸਿਕਲੀ ਮਨਪ੍ਰੀਤ ਸਿੰਘ ਔਰ ਜਗਜੀਵਨ ਕੁਮਾਰ ਦੋਨੋਂ ਹੀ ਸਿਵਲ ਹਸਪਤਾਲ ਸਮਰਾਲਾ 'ਚ ਸਫਾਈ ਸੇਵਕ ਦਾ ਕੰਮ ਕਰਦੇ ਆ। ਔਰ ਜਿਹੜਾ ਮਨਪ੍ਰੀਤ ਔਰ ਸੰਜੀਵ ਹੈ, ਇਹ ਦੋਨੋਂ ਜਿਹੜਾ ਰੇਨੂ ਮਹੰਤ ਹੈ ਦੇ ਡੇਰੇ ਤੇ ਇਹਨਾਂ ਦਾ ਆਣਾ ਜਾਣਾ ਸੀਗਾ। ਔਰ ਇਹਨਾਂ ਨੇ ਆਪਸ 'ਚ ਇਹਨਾਂ ਨੂੰ, because SMO Samrala ਪੁਰਾਣੇ ਉੱਥੇ ਪੋਸਟਡ ਹੈ, ਇਹਨਾਂ ਨੂੰ ਪਤਾ ਸੀਗਾ ਕਿ ਜਿਹੜੇ ਤਰਕਜੋਤ ਸਿੰਘ ਹੈ, ਇਹ ਦੇਰ ਰਾਤ ਨੂੰ ਆਪਣੇ ਘਰ ਜਾਂਦੇ ਆ ਆਪਣੀ ਡਿਊਟੀ ਤੋਂ ਆਫ ਕਰਕੇ ਔਰ ਇਕੱਲੇ ਰਹਿੰਦੇ ਆ ਔਰ ਇਹਨਾਂ ਕੋਲ ਕੁਛ ਨਾ ਕੁਛ ਵੈਲਿਊਏਬਲ ਹੋ ਸਕਦਾ ਹੈ, ਕੈਸ਼ ਜਾਂ ਆਪਣਾ ਜੋ ਵੀ ਸਮਾਨ ਹੁੰਦਾ। ਉਹਨਾਂ ਦਾ ਘਰ ਵੀ ਨੇੜੇ, ਸਟੇਇੰਗ ਅਲੋਨ, ਉਹਨਾਂ ਨੂੰ ਪੂਰਾ ਪਤਾ ਸੀ। ਇਸ ਕਰਕੇ ਇਹਨਾਂ ਦਾ ਪਲਾਨ ਸੀਗਾ ਕਿ ਇਕੱਲੇ ਨੂੰ ਘੇਰ ਕੇ ਇਹਨਾਂ ਨਾਲ ਕੁਛ ਨਾ ਕੁਛ ਲੁੱਟ ਖੋਹ ਦੀ ਵਾਰਦਾਤ ਕਰਨਗੇ। ਇਸੇ ਨੀਅਤ ਨਾਲ ਹੀ ਇਹਨਾਂ ਨੇ ਇਹ ਜਿਹੜਾ ਪਲਾਨ ਕੀਤਾ ਸੀ, ਜੋ ਉਸ ਦਿਨ ਤਾਂ ਪ੍ਰੀਐਮਪਟ ਹੋ ਗਿਆ, ਬਟ ਹੌਲੀ ਹੌਲੀ ਅੱਗੇ ਪਲਾਨਿੰਗ ਕਰ ਰਹੇ ਸੀ। ਇਸ ਬਿਹਾਫ ਤੇ ਅਸੀਂ ਕੱਲ ਇਹਨਾਂ ਦੇ ਪੁੱਛਗਿੱਛ ਦੇ ਬਿਹਾਫ ਤੇ 394 ਔਰ 398 IPC ਦੇ ਸੈਕਸ਼ਨਸ ਦਾ ਵਾਧਾ ਕੀਤਾ ਹੈ ਔਰ 25, 54, 59 ਅਸਲਾ ਐਕਟ ਦਾ ਵਾਧਾ ਵੀ ਕੀਤਾ ਹੈ, ਕਿਉਂਕਿ ਇਹਨਾਂ ਤੋਂ ਜੋ ਸਾਨੂੰ ਰਿਕਵਰੀਜ਼ ਹੋਈਆਂ, ਉਹਦੇ ਚੋਂ ਇੱਕ ਕਿਰਚ ਲੋਹਾ ਮਿਲੀ ਹੈ ਰੇਨੂ ਮਹੰਤ ਤੋਂ, ਮਨਪ੍ਰੀਤ ਤੋਂ ਸਾਨੂੰ ਦਾਤਰ ਲੋਹੇ ਦਾ ਮਿਲਿਆ ਹੈ ਔਰ ਇੱਕ ਪਿਸਟਲ ਖਿਡੌਣਾ, ਟੌਏ ਪਿਸਟਲ, ਜੋ ਉਹਨਾਂ ਨੇ ਇੰਟੀਮੀਡੇਟ ਕਰਨ ਲਈ ਯੂਜ਼ ਕੀਤੀ ਹੋਣੀ ਹੈ। ਔਰ ਸੰਜੀਵ ਕੁਮਾਰ ਉਰਫ ਲੱਕੀ ਤੋਂ ਸਾਨੂੰ ਇੱਕ ਲੋਹੇ ਦਾ ਦਾਤਰ ਔਰ ਇੱਕ ਚਾਕੂ ਰਿਕਵਰ ਹੋਇਆ। ਸੋ ਬੇਸਿਕਲੀ ਇਹਨਾਂ ਨੇ ਇਸੇ ਪਲਾਨ ਨਾਲ, ਲੁੱਟ ਖੋਹ ਦੀ ਨੀਅਤ ਨਾਲ ਹੀ ਸਾਰਾ ਕੁਝ ਜਿਹੜਾ ਖੇਡ ਰਚਿਆ ਸੀਗਾ ਕ੍ਰਾਈਮ। ਔਰ ਇਸ ਤੋਂ ਇਲਾਵਾ ਮੈਂ ਇਹ ਦੱਸਣਾ ਚਾਹਾਂਗੀ, ਜਿਹੜੇ ਰੇਨੂ ਮਹੰਤ ਹੈ, ਇਹਦੇ ਤੇ ਵੀ ਪਹਿਲਾਂ ਤਿੰਨ ਪਰਚੇ ਦਰਜ ਹੈ। 2011 ਚ ਇਹਦੇ ਤੇ ਇੱਕ ਹਰਟ ਕੇਸ ਦਾ ਪਰਚਾ ਦਰਜ ਹੋਇਆ ਸੀ ਮਾਛੀਵਾੜਾ ਸਾਹਿਬ ਚ, 2020 ਚ 188 ਦਾ ਪਰਚਾ ਅਗੇਨ ਮਾਛੀਵਾੜਾ ਸਾਹਿਬ ਔਰ 2022 ਚ 304 ਦਾ ਮੁਕੱਦਮਾ ਦਰਜ ਹੈ। ਜਿਹੜਾ ਸੰਜੀਵ ਕੁਮਾਰ ਵਾਸੀ ਚਮਕੌਰ ਸਾਹਿਬ ਹੈ, ਇਹਦੇ ਤੇ ਪਹਿਲਾਂ ਪੰਜ ਪਰਚੇ ਦਰਜ ਹੈ, ਵਿਚ ਇਨਵੋਲਵ ਦੋ NDPS ਤੇ, ਇੱਕ 307 ਦਾ, ਇੱਕ ਚੋਰੀ ਦਾ ਤੇ ਇੱਕ ਲੜਾਈ ਝਗੜੇ ਦਾ। ਸੋ ਬੇਸਿਕਲੀ ਇਹਨਾਂ ਚੋਂ ਚਾਰ ਚੋਂ ਦੋ ਤਾਂ ਪੁਰਾਣੇ ਹੀ ਕ੍ਰਿਮੀਨਲ ਟੈਂਡੈਂਸੀ ਦੇ ਸੀਗੇ ਤੇ ਹੁਣ ਇਹਨਾਂ ਨੇ ਬੜਾ ਹੀ ਸੀਰੀਅਸ ਆਫੈਂਸ ਕਰਨ ਦਾ ਪਲਾਨ ਕੀਤਾ ਸੀਗਾ, ਜੋ ਸਾਡੀ ਟੀਮ ਨੇ ਬਹੁਤ ਹੀ ਮਿਹਨਤ ਨਾਲ ਇਹਨਾਂ ਸਾਰਿਆਂ ਨੂੰ ਅਰੈਸਟ ਕਰਕੇ ਇੱਕ ਲੈਸਨ ਵੀ ਮਿਲਦਾ ਹੈ ਕਿ ਸਾਡੇ ਜਿਹੜੇ ਸਿਟੀਜ਼ਨਸ ਹੈ, ਉਹਨਾਂ ਦੀ ਜਿਹੜੀ ਸਿਕਿਉਰਿਟੀ ਔਰ ਸੇਫਟੀ ਹੈ, ਸਾਡੇ ਲਈ ਬਹੁਤ ਹੀ ਪੈਰਾਮਾਉਂਟ ਇੰਪੋਰਟੈਂਸ ਰੱਖਦੀ ਹੈ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਕੋਈ ਵਾਰਦਾਤਾਂ ਪੁਰਾਣੀ ਇਹਨਾਂ ਚੋਂ ਟਰੇਸ ਕਰੀਏ ਕਿ ਸ਼ਾਇਦ ਇਹਨਾਂ ਨੇ ਪਹਿਲਾਂ ਵੀ ਇੱਦਾਂ ਦਾ ਕੁਝ ਲੁੱਟਾਂ ਖੋਹਾਂ ਦਾ ਪਲਾਨ ਕੀਤਾ ਹੋਵੇ ਜਾਂ ਈਵਨ ਐਗਜ਼ੀਕਿਊਟ ਕੀਤਾ ਹੋਵੇ। Thank you. ਇਸ ਤੋਂ ਇਲਾਵਾ
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਤੁਸੀਂ ਆ ਰਹੇ ਹੋ?
ਪਹਿਲਾਂ ਫੋਟੋ ਕਰਵਾ ਲਓ ਫਿਰ।